ਠੀਕ ਆ, ਵੈਸੇ ਵੀ ਇਹ ਅੱਜ ਦੀ ਤਰੀਕ।
ਮੈਂ ਉਹ ਕਲਰ ਦੇ ਵਾਸਤੇ ਜਿਹੜਾ ਦੱਸਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗੀ ਕਿ ਇਹ ਇੱਕ ਬੇਸਿਕ ਨੀਡ ਹੈ। ਅਸੀਂ ਸਭ ਕੁਝ ਛੱਡ ਸਕਦੇ ਹਾਂ, ਪਰ ਕਦੀ ਵੀ ਅਸੀਂ ਖਾਣਾ ਪੀਣਾ ਨਹੀਂ ਛੱਡ ਸਕਦੇ। ਔਰ ਹਰ ਕੋਈ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਚਾਹੁੰਦਾ ਕਿ ਸਾਨੂੰ ਪਿਓਰ ਅਤੇ ਨੈਚੁਰਲ ਚੀਜ਼ ਮਿਲੇ। ਉਹਦੇ ਕਰਕੇ ਅਸੀਂ ਇਹ ਸੋਚਿਆ ਕਿ ਕਿਉਂ ਨਾ ਅਸੀਂ ਆਪਣੇ ਹੀ ਕੰਮ ਨੂੰ ਇੰਨਾ ਕੁ ਉੱਪਰ ਲੈ ਕੇ ਜਾਈਏ ਕਿ ਲੋਕਾਂ ਤੱਕ ਵੀ ਅਸੀਂ ਪਿਓਰ ਚੀਜ਼ ਦੇ ਸਕੀਏ, ਪਹੁੰਚਾ ਸਕੀਏ, ਅਤੇ ਦੂਸਰਾ ਅਸੀਂ ਇਸੇ ਵਿੱਚ ਹੀ ਆਪਣੇ ਪੰਜਾਬ ਵਿੱਚ ਰਹਿ ਕੇ ਹੀ ਕਮਾਈ ਵੀ ਕਰ ਸਕੀਏ, ਨਾ ਸਾਨੂੰ ਬਾਹਰ ਜਾਣ ਦੀ ਲੋੜ ਪਏ, ਅਤੇ ਜਿਹੜਾ ਜਿਹੜਾ ਵੀ ਸਾਡੇ ਨਾਲ ਜੁੜੇ ਉਹਨੂੰ ਵੀ ਕੁਛ ਬਾਹਰ ਨਾ ਜਾਣਾ ਪਏ, ਇੱਥੇ ਰਹਿ ਕੇ ਹੀ ਉਹ ਆਪਣਾ ਕੰਮ ਕਰ ਸਕੇ।
ਸਟੱਡੀ ਕਿੰਨੀ ਸਟੱਡੀ ਕਿੰਨੀ
ਸਰ, ਮੈਂ ਐਮ ਐਸ ਸੀ ਕੀਤੀ ਹੋਈ ਹੈ microbial and food technology from Punjabi University Patiala ਤੋਂ।
ਭੈਣ ਜੀ, ਜਿਹੜੀ ਹਲਦੀ ਹੈ, ਹਲਦੀ ਨੂੰ ਕਿੱਦਾਂ ਪ੍ਰੋਸੈਸ ਕਰਦੇ ਹੋ, ਕੀ ਕਰਦੇ ਹੋ, ਕਿਸ ਤਰ੍ਹਾਂ ਮਾਰਕੀਟਿੰਗ ਕਰਦੇ ਹੋ?
ਹਾਂਜੀ। ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਆਪਣੇ ਵੀ ਖੇਤ ਨੇ ਜਿਨ੍ਹਾਂ ਦੇ ਵਿੱਚ ਅਸੀਂ ਹਲਦੀ ਜਿਹੜੀ ਉਹ ਕਲਟੀਵੇਟ ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਬਹੁਤ ਸਾਰੇ ਕਿਸਾਨਾਂ ਨੂੰ, ਵੀਰ ਭਰਾਵਾਂ ਨੂੰ ਆਪਣੇ ਸੀਡਸ ਦਿੰਦੇ ਹਾਂ ਹਲਦੀ ਦੇ, ਜਿਹਦੇ ਨਾਲ ਕਿ ਉਹ ਜਦੋਂ ਉਹਨਾਂ ਕੋਲੋਂ ਫਿਰ ਅਸੀਂ ਹਲਦੀ ਲੈ ਲੈਂਦੇ ਹਾਂ ਜਦੋਂ ਬਣ ਜਾਂਦੀ ਆ, ਉੱਗ ਜਾਂਦੀ ਹੈ ਜਦੋਂ। ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ, ਸਾਡੇ ਕੋਲ ਦੇਖੋ ਮਸ਼ੀਨਾਂ ਨੇ, ਅਸੀਂ ਹਲਦੀ ਦੀ ਲੇਬਰ ਲਗਾ ਕੇ ਮੈਨੂਅਲ ਤਰੀਕੇ ਦੇ ਨਾਲ ਪਹਿਲਾਂ ਤਾਂ ਹਲਦੀ ਦੀ ਸਾਫ਼ ਸਫਾਈ ਕਰਵਾਉਂਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਹਦੀ ਸੋਰਟਿੰਗ ਕਰਵਾਉਂਦੇ ਹਾਂ ਹਲਦੀ ਦੀ। ਸੋਰਟਿੰਗ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀਆਂ ਫਿੰਗਰਸ ਨੇ ਅਤੇ ਜਿਹੜੇ ਬਲਬਸ ਨੇ ਉਹਨਾਂ ਨੂੰ ਅਲੱਗ ਕੀਤਾ ਜਾਂਦਾ ਆ। ਉਸ ਤੋਂ ਬਾਅਦ ਅਸੀਂ ਉਹਦੀ ਵਾਸ਼ਿੰਗ ਕਰਵਾ ਕੇ ਸਟੀਮ ਪ੍ਰੋਸੈਸ ਕਰਵਾਉਂਦੇ ਹਾਂ ਕਿ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਜਰਮ ਪਾਰਟੀਕਲਸ ਜਾਂ ਕੋਈ ਵੀ ਜਿਹੜੇ ਫੋਰਨ ਪਾਰਟੀਕਲਸ ਨੇ ਉਹ ਸਾਰੇ ਸਾਫ਼ ਸਫਾਈ ਦੇ ਨਾਲ ਨਿਕਲ ਜਾਣ। ਉਸ ਤੋਂ ਬਾਅਦ ਉਹਦੀ ਸਰ ਕੀਤੀ ਜਾਂਦੀ ਹੈ ਸਨ ਡਰਾਇੰਗ। ਸਨ ਡਰਾਇੰਗ ਦੇ ਨਾਲ, ਸੂਰਜ ਦੀ ਧੁੱਪ ਦੇ ਨਾਲ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਜਿਹੜਾ ਸਨ ਆ ਆਪਾਂ ਨੂੰ ਇਸ ਤਰੀਕੇ ਦੀ ਹੀਟ ਪ੍ਰੋਵਾਈਡ ਕਰ ਰਿਹਾ ਆ ਕਿ ਉਹ ਚੀਜ਼ ਦੇ ਵਿੱਚੋਂ ਸਾਰਾ ਮਾਈਕਰੋਬੀਅਲ ਕੰਟੈਂਟ ਜਿਹੜਾ ਮੋਇਸਚਰ ਆ, ਸੋਰੀ, ਉਹ ਸਾਰਾ ਨਿਕਲ ਜਾਏਗਾ। ਜੇ ਮੋਇਸਚਰ ਰਹਿ ਜਾਏ ਤਾਂ ਉਹ ਹਲਦੀ ਖਰਾਬ ਹੋਣ ਦੇ ਚਾਂਸ ਹੁੰਦੇ ਨੇ, ਜਿਹਦੇ ਕਰਕੇ ਅਸੀਂ ਸਨ ਡਰਾਈ ਕਰਵਾਉਂਦੇ ਹਾਂ ਕਿ ਉਹਦਾ ਜਿਹੜਾ ਮੋਇਸਚਰ ਕੰਟੈਂਟ ਆ ਉਹ ਸਿਰ ਕੰਟੈਂਟ ਹੈ ਉਹ ਸਿਰਫ ਸੱਤ ਤੋਂ ਅੱਠ ਪਰਸੈਂਟ ਰਹਿ ਸਕੇ। ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ, ਸਨ ਡਰਾਇੰਗ ਹੋਣ ਤੋਂ ਬਾਅਦ ਅਸੀਂ ਗ੍ਰਾਈਂਡਿੰਗ ਕਰਦੇ ਹਾਂ। ਗ੍ਰਾਈਂਡਿੰਗ ਸਾਡੀ ਸਰ ਦੋ ਤਰੀਕਿਆਂ ਦੇ ਨਾਲ ਹੁੰਦੀ ਹੈ। ਟੂ ਪ੍ਰੋਸੈਸ ਯੂਨਿਟ ਹੈ ਸਾਡੇ ਕੋਲ। ਉਹਦਾ ਇਹ ਮਤਲਬ ਹੈ ਕਿ ਪਹਿਲਾਂ ਅਸੀਂ ਜਦੋਂ ਗ੍ਰਾਈਂਡਿੰਗ ਕਰਨੀ, ਹਲਦੀ ਤੋਂ ਛੋਟੇ ਛੋਟੇ ਜਿਹੇ ਪੀਸਿਸ ਬਣਾਉਣੇ ਕ੍ਰਸ਼ਿੰਗ ਕਰਕੇ, ਤਾਂ ਜੋ ਕਿ ਓਵਰ ਹੀਟ ਦੇ ਨਾਲ ਉਹਦਾ ਜਿਹੜਾ ਕਰਕਿਊਮਿਨ ਆ ਉਹ ਘੱਟ ਨਾ ਹੋ ਸਕੇ। ਜੇ ਅਸੀਂ ਇੱਕੋ ਵਾਰੀ ਗ੍ਰਾਈਂਡ ਕਰ ਦਾਂਗੇ ਨਾ, ਜਿਵੇਂ ਲੋਕੀ ਕਹਿੰਦੇ ਕਿ ਅਸੀਂ ਘਰ ਦੇ ਵਿੱਚ ਹਲਦੀ ਖੁਦ ਹੀ ਗ੍ਰਾਈਂਡ ਕਰਕੇ ਯੂਜ਼ ਕਰਦੇ ਹਾਂ, ਉਹਦੇ ਵਿੱਚ ਤਾਂ ਸਰ ਕਰਕਿਊਮਿਨ ਬਿਲਕੁਲ ਹੀ ਘੱਟ ਰਹਿ ਜਾਂਦਾ ਆ, ਕਿਉਂਕਿ ਓਵਰ ਹੀਟ ਹੋ ਜਾਂਦਾ। ਅਸੀਂ ਹੀਟ ਟੈਂਪਰੇਚਰ ਜਿਹੜਾ ਆ ਆਪਣਾ, ਉਹਨੂੰ ਅਸੀਂ ਪੂਰਾ ਕੰਟਰੋਲ ਵੇ ਦੇ ਵਿੱਚ ਰੱਖ ਕੇ ਪਹਿਲਾਂ ਦਲੀਆ ਜਿਹਾ ਬਣਾਉਂਦੇ ਉਹਦਾ ਹਲਦੀ ਦੇ ਵੱਡੇ ਵੱਡੇ ਪੀਸਿਸ ਤੋਂ। ਉਸ ਤੋਂ ਬਾਅਦ ਅਸੀਂ ਉਹ ਛੋਟੇ ਜਿਹੜੇ ਦਲੀਏ ਦੇ ਪੀਸਿਸ ਨੇ ਉਹਨਾਂ ਤੋਂ ਅਸੀਂ ਪਾਊਡਰ ਫੋਮ ਦੇ ਵਿੱਚ ਉਹਨੂੰ ਤਿਆਰ ਕਰਦੇ ਹਾਂ। ਪਾਊਡਰ ਫੋਮ 'ਤੇ ਤਿਆਰ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਦਾਂ ਸਾਡੀ ਹਲਦੀ ਤਿਆਰ ਹੋ ਗਈ ਹੈ, ਔਰ ਇੱਥੇ ਅਸੀਂ ਲੇਬਰ ਲਗਾਈ ਹੋਈ ਹੈ ਜਿਹੜੇ ਕਿ ਹਲਦੀ ਦੀ ਪੈਕਿੰਗ ਕਰ ਰਹੇ ਨੇ।
ਮੈਡਮ, ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਤੁਸੀਂ ਪਿੰਡ ਵਾਸੀਆਂ ਨੂੰ ਇਹਦੇ ਨਾਲ? ਕਿਉਂਕਿ ਆਪ ਤੇ ਕੰਮ ਕਰਦੇ ਪਏ ਹੋ, ਨਾਲ ਰੋਜ਼ਗਾਰ ਵੀ ਉਹਨਾਂ ਦਿੱਤਾ ਤੁਸੀਂ।
ਹਾਂਜੀ ਸਰ, ਇਹ ਡਿਪੈਂਡ ਕਰਦਾ ਹੈ। ਜਦੋਂ ਤਾਂ ਸਾਡੀ ਪੈਲੀਆਂ ਦੇ ਵਿੱਚ, ਖੇਤਾਂ ਦੇ ਵਿੱਚ ਵੀ ਲੇਬਰ ਲੱਗਦੀ ਹੈ, ਉਦੋਂ ਤਾਂ ਸਾਡੇ ਪੱਚੀ ਤੋਂ ਤੀਹ ਜਿਹੜੇ ਲੋਕ ਨੇ ਉਹਨਾਂ ਨੂੰ ਲੇਬਰ ਮਿਲਦੀ ਹੈ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਨੇੜੇ ਤੇੜੇ ਦੇ ਆਪਣੇ ਜਿਹੜੀਆਂ ਪਿੰਡਾਂ ਦੀਆਂ ਬੀਬੀਆਂ ਨੇ, ਉਹਨਾਂ ਨੂੰ ਅਸੀਂ ਰੁਜ਼ਗਾਰ ਦਿੰਦੇ ਹਾਂ। ਉਹ ਪੈਕਿੰਗ ਕਰਦੀਆਂ ਨੇ, ਸੋਰਟਿੰਗ ਕਰਦੀਆਂ ਨੇ, ਇਹ ਸਾਰਾ ਕੰਮ ਅਸੀਂ ਕਰਦੇ ਹਾਂ।
ਮੈਡਮ, ਜਿਹੜੀ ਇਹਦੀ ਵਿਕਰੀ ਹੈ, ਵਿਕਰੀ ਆਨਲਾਈਨ ਕਰਦੇ ਕਿ ਆਫਲਾਈਨ ਕਰਦੇ ਹੋ?
ਸਰ, ਇੱਕ ਤਾਂ ਸਾਡੀ ਗੱਡੀ ਵੀ ਆਪਣੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਜਾਂਦੀ ਹੈ। ਉਸ ਤੋਂ ਇਲਾਵਾ ਸਰ, ਅਸੀਂ ਹੁਣ ਔਨਲਾਈਨ ਸਟਾਰਟ ਕੀਤਾ ਹੈ। ਸਾਡਾ ਓਫੀਸ਼ੀਅਲ ਵੈਬਸਾਈਟ ਹੈ ਅਰਮਾਨ ਹਲਦੀ ਡੋਟ ਕੋਮ, ਉਹਦੇ 'ਤੇ ਵੀ ਔਡਰ ਪਲੇਸ ਕੀਤੇ ਜਾ ਸਕਦੇ ਨੇ। ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰਕੇ ਔਡਰ ਪਲੇਸ ਕੀਤੇ ਜਾ ਸਕਦੇ ਨੇ। ਉਸ ਤੋਂ ਇਲਾਵਾ ਸਰ, ਸਾਡਾ WhatsApp number ਹੈ, ਉਹ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦਾਂਗੇ।
ਮੈਡਮ, ਜਿਹੜੀ ਹਲਦੀ ਹੈ, ਬਜ਼ਾਰੀ ਹਲਦੀ ਹੈ ਤੇ ਇਸ ਹਲਦੀ 'ਚ ਕੀ ਫਰਕ ਹੈਗਾ?
ਸਰ, ਇਹ ਹਲਦੀ ਸਾਡੀ ਬਹੁਤ ਵਧੀਆ ਹਲਦੀ ਆ। ਇਹ ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ ਸਾਡਾ ਬ੍ਰੈਂਡ ਹੈ, ਇਹ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਇੱਕ ਤਾਂ ਸਰ ਅਸੀਂ ਹਲਦੀ ਦੇ ਵਿੱਚ ਬਿਲਕੁਲ ਇੱਕ ਪਰਸੈਂਟ ਵੀ ਕੋਈ ਮਿਲਾਵਟ ਨਹੀਂ ਕਰਦੇ। ਨਾ ਅਸੀਂ ਕਲਰ ਦੀ ਮਿਲਾਵਟ ਕਰਦੇ ਹਾਂ, ਨਾ ਅਸੀਂ ਫਲੇਵਰ ਦੀ ਮਿਲਾਵਟ ਕਰਦੇ ਹਾਂ। ਬਾਜ਼ਾਰ ਦੇ ਵਿੱਚ ਜਿਹੜੀ ਹਲਦੀ ਆਉਂਦੀ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਲਾਵਟ ਕੀਤੀ ਜਾਂਦੀ ਹੈ, ਉਹ ਕਲਰ ਨੂੰ ਹੀ ਕੀਤੀ ਜਾਂਦੀ ਹੈ, ਕਿਉਂਕਿ ਹਰ ਕੋਈ ਸੋਚਦਾ ਹੈ ਕਿ ਹਲਦੀ ਦਾ ਰੰਗ ਸੋਹਣਾ ਪੀਲਾ ਆ ਰਿਹਾ ਆ, ਸਬਜ਼ੀ ਸੋਹਣੀ ਪੀਲੇ ਰੰਗ ਦੀ ਬਣਦੀ ਪਈ ਆ, ਪਰ ਕੋਈ ਇਹ ਨਹੀਂ ਸੋ ਸੋਚਦਾ ਕਿ ਹਲਦੀ ਜਿਹੜੀ ਆ ਉਹ ਇੰਨੀ ਗੁਣਕਾਰੀ ਹੈ, ਕਿਉਂ ਨਾ ਉਹਦੇ ਗੁਣਾਂ ਦੀ ਵਰਤੋਂ ਕੀਤੀ ਜਾਏ, ਕਿਉਂ ਨਾ ਉਹਨਾਂ ਤੋਂ ਅਸੀਂ ਕੋਈ ਫਾਇਦਾ ਲੈ ਸਕੀਏ। ਹਲਦੀ ਤੁਹਾਨੂੰ ਪਤਾ ਹੈ ਸਰ, ਐਂਟੀ ਕੈਂਸਰਸ ਹੈ। ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ ਜਿਹੜੇ ਕਹਿੰਦੇ ਆ ਕਿ ਸਾਡੇ ਮਤਲਬ ਸਾਨੂੰ ਡਾਕਟਰ ਨੇ ਰਿਕਮੈਂਡ ਕੀਤਾ ਕਿ ਵਧੀਆ ਹਲਦੀ ਪੀਓ। ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਕਿ ਸਾਡੀ ਹਲਦੀ ਦੇ ਵਿੱਚ ਕੋਈ ਮਿਲਾਵਟ ਨਹੀਂ ਹੈ, ਜਿੰਨੀ ਤੁਸੀਂ ਯੂਜ਼ ਕਰੋਗੇ ਉਨੀ ਵਧੀਆ। ਅਸੀਂ ਖੁਦ ਸਾਰਾ ਪਰਿਵਾਰ ਸਵੇਰੇ ਗਰਮ ਪਾਣੀ ਦੇ ਵਿੱਚ ਹਲਦੀ ਪੀਂਦੇ ਹਾਂ। ਸੋ ਹਲਦੀ ਸਿਰਫ ਸਬਜ਼ੀ ਬਣਾਉਣ ਦੇ ਵਾਸਤੇ ਨਹੀਂ ਯੂਜ਼ ਹੁੰਦੀ, ਹਲਦੀ ਦੀਆਂ ਆਪਣੀਆਂ ਜਿਹੜੀਆਂ ਪ੍ਰੋਪਰਟੀਜ਼ ਨੇ ਉਹਨਾਂ ਨੂੰ ਅਸੀਂ ਬਹੁਤ ਤਰੀਕਿਆਂ ਦੇ ਨਾਲ ਉਹਦੇ ਤੋਂ ਫਾਇਦੇ ਲੈ ਸਕਦੇ ਹਾਂ।
ਕਿੱਥੇ ਕਿੱਥੇ ਤੱਕ ਦੇ ਹਲਦੀ ਦੀ ਦੁਕਾਨ ਤੇ ਆਪਣੀ?
ਸਰ, ਸਾਡੀ ਹਲਦੀ ਅਮੈਰੀਕਾ ਵੀ ਜਾਂਦੀ ਹੈ ਕੰਟੇਨਰ। ਉਸ ਤੋਂ ਇਲਾਵਾ ਸਰ, ਆਲ ਓਵਰ ਇੰਡੀਆ ਦੇ ਵਿੱਚ ਅਸੀਂ ਹਲਦੀ ਜਿਹੜੀ ਆ ਉਹ ਬਾਈ ਕੁਰੀਅਰ ਪੋਸਟ ਕਰਦੇ ਹਾਂ।
ਅਗਲਾ ਟੀਚਾ ਕੀ ਹੈ, ਹਲਦੀ ਨੂੰ ਕਿੱਥੇ ਤੱਕ ਪਹੁੰਚਾਉਣਾ ਤੁਸੀਂ ਆਪਣੀ ਹਲਦੀ ਨੂੰ?
ਸਰ, ਅਸੀਂ ਆਪਣੀ ਹਲਦੀ ਨੂੰ ਵਰਲਡ ਵਾਈਡ ਲੈ ਕੇ ਜਾਣਾ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਹਰ ਕੋਈ ਪਿਓਰ ਚੀਜ਼, ਪਿਓਰ ਹਲਦੀ ਖਾਏ, ਔਰ ਕਿਉਂਕਿ ਇੰਨੀ ਜ਼ਿਆਦਾ ਗੁਣਕਾਰੀ ਚੀਜ਼ ਹੈ, ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਵਰਲਡ ਵਾਈਡ ਲੈ ਕੇ ਜਾਈਏ, ਹਰ ਕੰਟਰੀ ਦੇ ਵਿੱਚ ਸਾਡੀ ਹਲਦੀ ਜਾਏ।
ਲ- ਲੱਗਦਾ ਨਹੀਂ ਇੱਦਾਂ ਦੇ ਕੰਮ ਪਿੰਡ ਵਾਸੀਆਂ ਨੂੰ ਕਰਨੇ ਚਾਹੀਦੇ, ਕਿਉਂਕਿ ਪਿੰਡਾਂ ਦੇ ਜਿਹੜੇ ਲੋਕ ਆ, ਨੌਜਵਾਨ ਆ, ਉਹਨਾਂ ਨੂੰ ਕੋਈ ਰੋਜ਼ਗਾਰ ਵੀ ਮਿਲਦਾ ਇਸ ਤਰ੍ਹਾਂ?
ਸਰ, ਰੋਜ਼ਗਾਰ ਤਾਂ ਮਿਲਦਾ ਆ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਜਿੰਨੇ ਵੀ EMPLOYEES ਨੇ ਉਹਦੇ ਵਿੱਚ ਮਤਲਬ ਯੰਗ ਲੜਕੇ ਲੜਕੀਆਂ ਵੀ ਸ਼ਾਮਿਲ ਨੇ। ਹੋਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਪਣੇ ਕੰਮ ਨੂੰ ਇੰਨਾ ਕੁ ਵਧਾਵਾਂਗੇ ਕਿ ਹੋਰ ਲੋਕਾਂ ਨੂੰ ਵੀ ਰੋਜ਼ਗਾਰ ਮਿਲ ਸਕੇ।
ਲਾਸਟ ਕੁਐਸਚਨ, ਤੁਸੀਂ ਇਸ ਪਰਿਵਾਰ ਦੀ ਨੂੰਹ ਹੋ, ਔਰ ਵਿਆਹ ਤੋਂ ਬਾਅਦ ਲੜਕੀ ਤਾਂ ਹੀ ਤਰੱਕੀ ਕਰਦੀ ਹੈ ਜੇ ਹਸਬੈਂਡ ਦਾ, ਪਰਿਵਾਰ ਦਾ, ਸਹੁਰੇ ਪਰਿਵਾਰ ਦਾ ਸਾਥ ਹੋਏ।
ਹਾਂਜੀ। ਹਾਂਜੀ, ਬਿਲਕੁਲ ਸਰ।
ਕੀ ਯੂਥ ਨੂੰ ਕਹਿਣਾ ਚਾਹੁੰਦੇ? ਅਜੇ ਵੀ ਕੁਝ ਪਰਿਵਾਰ ਲੜਕੀਆਂ ਤੇ ਐਕਸਟਰਾ ਪਾਬੰਦੀ ਰੱਖਦੇ ਆ, ਆਪਣੇ ਪਰਿਵਾਰ ਨੂੰ ਲੈ ਕੇ ਹੋਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਹਰ ਕੋਈ ਮਿਹਨਤ ਕਰੇ। ਸਭ ਤੋਂ ਪਹਿਲਾਂ ਤਾਂ ਪੜ੍ਹਾਈ ਲਿਖਾਈ ਹੈ ਸਰ। ਹਰ ਇੱਕ ਬੱਚੇ ਨੂੰ ਪੜ੍ਹਨਾ ਲਿਖਣਾ ਚਾਹੀਦਾ ਆ। ਅੱਜ ਕੱਲ੍ਹ ਜਿਹੜੇ ਬੱਚੇ ਤੁਸੀਂ ਦੇਖਦੇ ਹੋ ਕਿ ਵੀਡੀਓ ਸਕਰੋਲ ਕਰਦੇ ਪਏ ਨੇ, ਹੈ ਨਾ, ਬਸ ਆਪਣਾ ਟਾਈਮ ਪਾਸ ਕਰਦੇ ਪਏ ਨੇ, ਉਹਨੂੰ ਛੱਡ ਕੇ ਪੜ੍ਹਾਈ ਲਿਖਾਈ 'ਤੇ ਧਿਆਨ ਦਿਓ, ਸਕਿੱਲ ਡਿਵੈਲਪਮੈਂਟ ਵੱਲ ਧਿਆਨ ਦਿਓ ਔਰ ਆਪਣੇ ਆਪ ਨੂੰ ਇੰਨੇ ਕਾਬਿਲ ਬਣਾਓ ਕਿ ਤੁਹਾਡੇ ਕਰਕੇ ਹੋਰ ਲੋਕਾਂ ਨੂੰ ਵੀ ਰੁਜ਼ਗਾਰ ਮਿਲ ਸਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਮਲ ਨੈਣ ਸਿੰਘ ਹੈ ਜੀ।
ਸਰ, ਜਿਹੜਾ ਹਲਦੀ ਦਾ ਕੰਮ ਕਰਦੇ ਤੇ ਕੌਣ ਕੌਣ ਪਰਿਵਾਰ ਚ ਕਰਦਾ ਪਿਆ ਹੈ?
ਇਹ ਸਾਡੇ ਤਾਇਆ ਜੀ ਕਰਦੇ ਆ ਜੀ। ਫਾਦਰ ਸਾਹਿਬ ਪਹਿਲਾਂ ਇਹਨਾਂ ਦੇ ਨਾਲ ਜੁੜੇ ਸੀਗੇ, ਬਾਅਦ 'ਚ ਫਿਰ ਮੈਂ ਅਤੇ ਮੇਰੀ ਵਾਈਫ ਅਮਨਜੀਤ ਕੌਰ, ਅਸੀਂ ਵੀ ਹੁਣ ਨਾਲ ਇੱਥੇ ਵੀ ਕੰਮ 'ਚ ਜੁੜੇ ਹੋਏ ਹਾਂ।
ਸਰ, ਜਿਸ ਤਰ੍ਹਾਂ ਲੋਕੀ ਕਹਿੰਦੇ ਖੇਤੀ ਜਿਹੜੀ ਹੈ ਘਾਟੇ ਦਾ ਸੌਦਾ ਵਾ, ਪਰ ਤੁਸੀਂ ਖੇਤੀ ਦੇ ਨਾਲ ਨਾਲ ਜਿਹੜਾ ਹਲਦੀ ਦਾ ਕੰਮ ਕੀਤਾ ਔਰ ਇਹਨਾਂ ਰੋਜ਼ਗਾਰ ਵੀ ਆਪਣੇ ਪਿੰਡ ਵਾਸੀਆਂ ਨੂੰ ਦਿੱਤਾ ਵਾ, ਕੀ ਸੋਚ ਆਈ ਇਹਦੇ ਵਿੱਚ ਤੁਹਾਨੂੰ?
ਦੇਖੋ ਵੀਰ ਜੀ, ਆਪਾਂ ਜਦੋਂ ਸਿਰਫ ਆਪਣੇ ਵਾਸਤੇ ਸੋਚਣਾ ਸ਼ੁਰੂ ਕਰਦੇ ਹਾਂ ਨਾ, ਅਤੇ ਉਦੋਂ ਇੰਨੇ ਜ਼ਿਆਦਾ ਤਰੱਕੀ ਦੇ ਰਾਹ ਸੌਖੇ ਨਹੀਂ ਖੁੱਲ੍ਹਦੇ। ਜਦੋਂ ਆਪਾਂ ਆਪਣੇ ਵਿਜ਼ਨ ਨੂੰ ਓਪਨ ਕਰਦੇ ਹਾਂ ਤਾਂ ਫਿਰ ਫਰਕ ਜ਼ਿਆਦਾ ਪੈਂਦਾ ਆ। ਹੁਣ ਆਪਾਂ ਇੱਥੋਂ ਹੀ ਲੈ ਲਈਏ ਕਿ ਪਹਿਲਾਂ ਸਾਡੇ ਮਿਨੀਮਮ ਸਪਲਾਈ ਸੀਗੀ, ਮਿਨੀਮਮ ਡਿਮਾਂਡ ਰੱਖੀ ਸੀਗੀ ਅਤੇ ਲਾਗਲੇ ਸਿਰਫ ਪਿੰਡਾਂ ਤੱਕ ਸਾਡੀ ਅਪਰੋਚ ਹੁੰਦੀ ਸੀਗੀ। ਬਟ ਹੁਣ ਜਦੋਂ ਆਪਾਂ ਆਲ ਇੰਡੀਆ ਲੈਵਲ 'ਤੇ ਅਪਰੋਚ ਲੈ ਕੇ ਗਏ ਹਾਂ, ਉਹਦੇ ਕਰਕੇ ਸਾਨੂੰ ਕਾਸ਼ਤ ਹੋਰ ਜ਼ਿਆਦਾ ਕਰਨੀ ਪੈ ਰਹੀ ਹੈ, ਸਾਨੂੰ ਮਿਹਨਤ ਕਸ਼ ਹੱਥਾਂ ਦੀ ਜ਼ਿਆਦਾ ਲੋੜ ਪੈ ਰਹੀ ਹੈ, ਸਾਨੂੰ ਲੇਬਰ ਦੀ ਜ਼ਿਆਦਾ ਲੋੜ ਪੈ ਰਹੀ ਹੈ। ਪਲੱਸ ਨਵੇਂ ਕਿਸਾਨ ਵੀਰ ਜਿਹੜੇ ਸਾਡੇ ਨਾਲ ਜੁੜ ਰਹੇ ਆ, ਜਿਹੜੇ ਸਾਡੇ ਕੋਲੋਂ ਸੀਡ ਲੈ ਕੇ ਜਾਂਦੇ ਆ, ਉਹਨਾਂ ਨੂੰ ਇਹ ਵੀ ਸ਼ੋਰਟੀ ਹੁੰਦੀ ਆ ਕਿ ਸਾਡੀ ਫਸਲ ਇੱਥੇ ਖਰੀਦੀ ਜਾਏਗੀ। ਉਹਦੇ ਕਰਕੇ ਸਾਡੀ ਸਪਲਾਈ ਵੀ ਕਦੀ ਘੱਟ ਨਹੀਂ ਪੈਂਦੀ। ਪਲੱਸ ਇਹ ਟਰਸਟ ਹੁੰਦਾ ਆ ਕਿ ਸਾਡੇ ਕੋਲੋਂ ਜਿਨ੍ਹਾਂ ਨੇ ਸੀਡ ਖਰੀਦੇ ਆ, ਸਾਨੂੰ ਉਹਨਾਂ ਦੀ ਬਾਰ-ਬਾਰ ਟੈਸਟਿੰਗ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ। ਸਾਡਾ
ਜਿਹੜੇ ਬੀਜ ਇੱਥੋਂ ਖੜਦੇ ਫਿਰ ਇੱਥੇ ਲੈ ਕੇ ਆਉਂਦੇ ਹਲਦੀ ਵਾਲੇ?
ਹਾਂਜੀ ਹਾਂਜੀ ਜਿਹੜੇ ਸਾਡੇ ਕੋਲੋਂ ਬੀਜ ਲੈ ਕੇ ਜਾਂਦੇ ਆ, ਸਾਡੇ ਆਲਰੇਡੀ ਲੈਬ ਤੋਂ ਟੈਸਟਡ ਹੁੰਦੇ ਆ ਜੀ। ਬੀਜ ਵੀ ਜਿਹੜਾ ਸਾਡਾ ਹੁੰਦਾ ਆ, ਉਹ ਵੀ ਬੈਸਟ ਕੁਆਲਿਟੀ ਹੁੰਦੀ ਆ। ਸੋ ਸਾਡੇ ਕੋਲੋਂ ਜਿਹੜਾ ਵੀ ਬੀਜ ਲੈ ਕੇ ਜਾਂਦੇ ਆ ਕਿਸਾਨ ਵੀਰ, ਉਹਦੀ ਜਿੰਨੀ ਵੀ ਉਹਨਾਂ ਦੀ ਨਿਕਲਦੀ ਆ ਉਪਜ, ਉਹ ਸਾਰੀ ਅਸੀਂ ਖਰੀਦ ਲੈਂਦੇ ਹਾਂ ਜੀ।
ਇਹਦੀ ਮਾਰਕੀਟਿੰਗ ਜਾਂ ਤੁਸੀਂ ਦੇਖਦੇ ਸਾਰੇ ਕੁਛ?
ਹਾਂਜੀ ਭਾਅ ਜੀ, ਇਹਦੀ ਡਿਸਟਰੀਬਿਊਸ਼ਨ ਲੈ ਕੇ ਜੋ ਵੀ ਹੈ ਸਾਰਾ ਲੋਜਿਸਟਿਕਸ ਦਾ ਜਾਂ ਔਨਲਾਈਨ ਡਿਸਟਰੀਬਿਊਸ਼ਨ ਹੈ, ਉਹ ਸਾਰੀ ਅਸੀਂ ਹੈਂਡਲ ਕਰਦੇ ਹਾਂ।
ਕਿੰਨੇ ਕੁ ਕਿਸਾਨ ਜੁੜ ਚੁੱਕੇ ਤੁਹਾਡੇ ਨਾਲ?
ਸਾਡੇ ਨਾਲ ਫਿਲਹਾਲ ਤਾਂ ਜੀ ਇਸ ਵਾਰੀ ਕਰੀਬਨ ਕਰੀਬਨ ਤੁਸੀਂ ਕਹਿ ਸਕਦੇ ਹੋ ਕਿ ਪੰਦਰਾਂ ਤੋਂ ਸੋਲਾਂ ਸਾਡੇ ਕੋਲ ਕੁਏਰੀਜ਼ ਆਈਆਂ ਸੀਗੀਆਂ, ਜਿਨ੍ਹਾਂ 'ਚੋਂ ਕਾਫੀ ਕਿਸਾਨ ਸਾਡੇ ਕੋਲ ਆਲਰੇਡੀ ਲੈ ਕੇ ਬੀਜ ਜਾ ਚੁੱਕੇ ਆ, ਕਿਉਂਕਿ ਇਹੀ ਪ੍ਰੋਪਰ ਸਮਾਂ ਸੀਗਾ ਜਿਹੜਾ ਇਹਦੀ ਬੀਜਾਈ ਵਾਸਤੇ ਸਭ ਤੋਂ ਸੂਟੇਬਲ ਸਮਾਂ ਆ, ਤਾਂ ਕਾਫੀ ਗਿਣਤੀ ਦੇ ਵਿੱਚ ਲੋਕੀ ਅਜੇ ਵੀ ਕੁਏਰੀਜ਼ ਕਰ ਰਹੇ ਆ।
ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਏ ਇਸ ਨੂੰ ਧੰਦੇ ਨੂੰ ਅਪਣਾਉਣ ਬਾਰੇ ਜਾਂ ਇਹਦੀ ਕੋਈ ਵੇਚਣ ਬਾਰੇ ਜਾਂ ਤੁਹਾਡੇ ਨਾਲ ਜੁੜਨਾ ਹੋਏ, ਕਿਸ ਤਰ੍ਹਾਂ ਜੁੜ ਸਕਦੇ?
ਹਾਂਜੀ ਬਿਲਕੁਲ ਜੀ, ਸਾਨੂੰ ਤੁਸੀਂ WhatsApp number 'ਤੇ ਮੈਸੇਜ ਵੀ ਆਪਣਾ ਡਰੋਪ ਕਰ ਸਕਦੇ ਹੋ, ਸਵਾਲ ਦੇ ਨਾਲ ਆਪਣਾ ਨਾਮ, ਐਡਰੈਸ ਅਤੇ ਫੋਨ ਨੰਬਰ ਤੁਸੀਂ ਸੈਂਡ ਕਰ ਸਕਦੇ ਹੋ ਸਾਨੂੰ ਚੁਰਾਸੀ ਦੋ ਸੌ ਚੁਹੱਤਰ ਸਤੱਤਰ ਦੋ ਛਿਹੱਤਰ ਦੇ ਉੱਪਰ। ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਪਾ ਦਿਆਂਗੇ ਜੀ, ਚੁਰਾਸੀ ਦੋ ਸੌ ਚੁਹੱਤਰ ਸਤੱਤਰ ਦੋ ਛਿਹੱਤਰ। ਅਤੇ ਜੇ ਸਾਡੇ ਪ੍ਰੋਸੈਸ ਬਾਰੇ ਜਾਂ ਪਲਾਂਟ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਏ ਤਾਂ ਸਾਡੀ ਅਫੀਸ਼ੀਅਲ ਵੈਬਸਾਈਟ ਹੈਗੀ ਆ W W W dot Armaan Haldi dot com, ਅਤੇ ਇੰਸਟਾਗ੍ਰਾਮ ਦੇ ਉੱਪਰ ਵੀ ਅਸੀਂ ਅਰਮਾਨ ਹਲਦੀ ਦੇ ਪੇਜ ਤੋਂ ਹੈਗੇ ਹਾਂ। ਉੱਥੇ ਵੀ ਤੁਸੀਂ ਵਾਇਆ ਥ੍ਰੀ ਮੀਡੀਅਮਸ ਤੁਸੀਂ ਕਿਸੇ ਵੀ ਤਰੀਕੇ ਨਾਲ ਮੈਸੇਜ ਡਰੋਪ ਕਰਕੇ ਜਾਂ WhatsApp 'ਤੇ ਜਾਂ ਵੈਬਸਾਈਟ ਤੋਂ ਜਾਂ ਇੰਸਟਾ 'ਤੇ ਵੀ ਮੈਸੇਜ ਡਰੋਪ ਕਰਕੇ ਤੁਸੀਂ ਆਪਣਾ ਹਲਦੀ ਦਾ ਔਡਰ ਪਲੇਸ ਕਰ ਸਕਦੇ ਹੋ ਅਤੇ ਜਾਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।
ਬਾਪੂ, ਕੀ ਨਾਮ ਤੁਹਾਡਾ?
ਮੇਰਾ ਨਾਮ ਚੈਂਚਲ ਸਿੰਘ।
ਕਿਹੜਾ ਪਿੰਡ ਜੀ?
ਪਿੰਡ ਲੇਲ, post office Dhariwal, district Gurdaspur, Punjab. ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਬਤਾਲੀ ਸਤੱਤਰ ਇੱਕ ਸੌ ਉਨੱਤੀ।
ਅਠਾਨਵੇਂ ਇੱਕ ਸੌ ਬਤਾਲੀ ਸਤੱਤਰ ਇੱਕ ਸੌ ਉਨੱਤੀ।
ਬਾਪੂ ਜੀ, ਜਿਹੜੀ ਹਲਦੀ ਹੈ, ਹਲਦੀ ਕਿੱਦਾਂ ਤਿਆਰ ਕਰਦੇ ਆ, ਕਿਸ ਤਰ੍ਹਾਂ ਆਉਂਦੀ ਹੈ, ਕੀ ਇਹਦੇ ਬਾਰੇ ਦੱਸ ਦਿਓ।
ਇਹ ਸਭ ਤੋਂ ਪਹਿਲਾਂ ਜਿਹੜੀ ਖੇਤ ਚੋਂ ਪੁੱਟ ਕੇ ਲਿਆਉਂਦੇ ਨੇ ਕਿਸਾਨ, ਉਹ ਹਲਦੀ ਜਿਹੜੀ ਇੱਥੇ ਸ਼ੈੱਡ ਦੇ ਵਿੱਚ ਇਕੱਠੀ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਇਹਦੀ ਅਲੱਗ-ਅਲੱਗ ਕੈਟਾਗਰੀ ਕੀਤੀ ਜਾਂਦੀ ਆ। ਜਿਹੜੀ ਗੰਢੀ ਹੈ ਉਹਨੂੰ ਅਲੱਗ ਕੀਤਾ ਜਾਂਦਾ, ਜਿਹੜਾ ਮੁੱਢ ਹੈ ਉਹਨੂੰ ਅਲੱਗ ਰੱਖਿਆ ਜਾਂਦਾ। ਇਹਨਾਂ ਦੇ ਬੋਇਲਿੰਗ ਪੁਆਇੰਟ ਵੱਖਰੇ ਵੱਖਰੇ ਨੇ, ਇਸ ਕਰਕੇ ਇਹਨਾਂ ਨੂੰ ਅਲੱਗ ਕੀਤਾ ਜਾਂਦਾ ਜੀ।
ਸਭ ਤੋਂ ਪਹਿਲਾਂ ਉਹਨੂੰ ਛਾਨਣੀ 'ਚ ਉੱਥੋਂ ਸ਼ੁਰੂ ਤੋਂ।
ਸਭ ਤੋਂ ਪਹਿਲਾਂ ਇਹਨੂੰ ਛਾਨਣੇ 'ਚ ਪਾਇਆ ਜਾਂਦਾ, ਛਾਨਣੇ ਤੋਂ ਬਾਅਦ ਫਿਰ ਇਹਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ, ਵਾਸ਼ਿੰਗ ਮਸ਼ੀਨ ਜਦ ਵਾਸ਼ ਹੋ ਕੇ ਧੁੱਪ ਕੇ ਫਿਰ ਕੰਟੇਨਰ 'ਚ ਆ ਜਾਂਦੀ ਆ। ਉਸ ਤੋਂ ਬਾਅਦ ਉਹ ਕੰਟੇਨਰ ਨੂੰ ਚੁੱਕ ਕੇ ਕ੍ਰੇਨ ਦੇ ਨਾਲ ਕੁੱਕਰ ਦੇ ਵਿੱਚ ਪਾਇਆ ਜਾਂਦਾ। ਜਦ ਇਹ ਬੋਇਲ ਹੋ ਜਾਂਦੀ ਹੈ, ਫਿਰ ਕੁੱਕਰ 'ਚੋਂ ਕੱਢ ਕੇ ਫਰਸ਼ 'ਤੇ ਸੁੱਕਣ ਵਾਸਤੇ ਪਾਇਆ ਜਾਂਦਾ ਜੀ। ਇਹਨੂੰ ਤੇਲ ਇਹ ਇਹਨੂੰ ਬਿਲਕੁਲ ਪਾਣੀ ਨਹੀਂ ਲੱਗਣ ਦਿੱਤਾ ਜਾਂਦਾ, ਸਟੀਮ ਬੋਇਲ ਹੈ, ਠੀਕ ਹੈ ਜੀ। ਅਤੇ ਉੱਥੇ ਵੀ ਨੈਚੁਰਲ ਢੰਗ ਨਾਲ ਵੀਹ ਬਾਈ ਦਿਨ ਲੱਗ ਜਾਂਦੇ ਨੇ ਇਹਨੂੰ ਫਰਸ਼ ਦੇ ਉੱਤੇ ਪਾਇਆ ਸੁਕਾਉਣ ਲਈ। ਫਰਸ਼ ਇਸ ਢੰਗ ਨਾਲ ਬਣਾਇਆ ਗਿਆ, ਉਹਦੇ ਦੋਨੋਂ ਸਾਈਡ ਢਾਲ ਹੈ, ਸੈਂਟਰ 'ਚ ਉੱਚਾ। ਅਗਰ ਬਾਰਿਸ਼ ਆ ਜੇ ਤੇ ਸੈਂਟਰ 'ਚ ਮਾਲ ਇਕੱਠਾ ਕਰਕੇ ਉਹਦੇ ਉੱਤੇ ਤਰਪਾਲ ਪਾਈ ਜਾਂਦੀ ਹੈ।
ਤੇ ਖਾਸੀਅਤ ਕੀ ਹੈ ਹਲਦੀ ਦੀ ਤੁਹਾਡੀ 'ਚ?
ਖਾਸੀਅਤ ਇਹੀ ਆ ਕਿ ਜੋ ਸਿਸਟਮੈਟਿਕਲੀ ਢੰਗ ਹੈ, ਜੋ ਅਸੂਲ ਕਹਿੰਦਾ, ਉਹਦੇ ਮੁਤਾਬਕ ਅਸੀਂ ਹਲਦੀ ਜਿਹੜੀ ਹੈ ਪ੍ਰੋਸੈਸ ਕਰਦੇ
ਕਿੰਨੇ ਕੁ ਪਿੰਡਾਂ ਦੀ ਹਲਦੀ ਜਿਹੜੀ ਇੱਥੇ ਆਉਂਦੀ ਹੈ ਜਾਂ ਤੁਸੀਂ
ਹਾਂ। ਜਿੰਨੇ ਕੁ ਕਿਸਾਨ ਬੀਜਦੇ ਨੇ, ਮੇਰੇ ਕੋਲ ਬੀਜ ਲੈ ਜਾਂਦੇ ਨੇ, ਉਹਨਾਂ ਦੇ ਕੋਲੋਂ ਮੈਂ ਫਸਲ ਖਰੀਦ ਲੈਂਦਾ ਅਤੇ ਆਪ ਵੀ ਬੀਜਦਾ।
ਕਿਹੜੀ ਕਿਹੜੀ ਜਗ੍ਹਾ 'ਤੇ ਤੁਸੀਂ ਹੁਣ ਤੱਕ ਹਲਦੀ ਦੇ ਚੁੱਕੇ ਹੋ, ਜਾਂਦੀ ਹੈ?
ਸਾਡੀ ਇੱਕ ਕੰਟੇਨਰ ਅਮਰੀਕਾ ਵੀ ਜਾ ਚੁੱਕਾ ਸੰਨ ਸਤਾਰਾਂ 'ਚ। ਉਸ ਤੋਂ ਬਾਅਦ ਫਿਰ ਕਰੋਨਾ ਦਾ ਰੌਲਾ ਪੈ ਗਿਆ, ਫਿਰ ਉਹ ਬਾਹਰ ਉੱਧਰ ਦੀ ਸਪਲਾਈ ਜਿਹੜੀ ਬੰਦ ਹੋ ਗਈ। ਹੁਣ ਅਸੀਂ ਲੋਕਲੀ ਵੇਚਦੇ ਹਾਂ।
ਕਿੰਨੀ ਕੁ ਹਲਦੀ ਤਿਆਰ ਕਰਦੇ ਤੁਸੀਂ ਇੱਥੇ?
ਇਹ ਜਿੰਨੀ ਕੁ ਮਿਲਦੀ ਹੈ, ਕਿਸਾਨ ਜਿੰਨੇ ਕੁ ਬੀਜ ਲੈਂਦੇ ਨੇ ਸਾਡੇ ਕੋਲੋਂ, ਜਿੰਨੇ ਕੁ ਬੀਜਦੇ ਨੇ, ਜਿੰਨੇ ਕੁ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਾਰੇ ਦਾ ਮਾਲ ਮੈਂ ਖਰੀਦਦਾ।
ਤੁਸੀਂ ਆਪਣੀ ਹਲਦੀ ਦਾ ਨਾਮ ਵੀ ਰੱਖਿਆ ਕਿ ਜੋ ਮਿਲਾਵਟ ਸਾਬਤ ਕਰੇ?
ਹਾਂ ਜੀ, ਇੱਥੇ ਇੱਕ ਲੱਖ ਰੁਪਈਆ ਇਨਾਮ ਰੱਖਿਆ, ਅਗਰ ਕੋਈ ਮਿਲਾਵਟ ਸਾਬਤ ਕਰਦੇ ਤਾਂ ਦਿਆਂਗਾ।
ਹਲਦੀ ਦੇ ਵਿੱਚ ਜਿਸ ਤਰ੍ਹਾਂ ਹਲਦੀ ਪ੍ਰੋਸੈਸ ਇਹਦਾ ਕਿਸ ਤਰ੍ਹਾਂ ਕਰਦੇ ਹੋ, ਕਿਸ ਤਰ੍ਹਾਂ ਮਿਕਸਿੰਗ ਕਰਦੇ ਹੋ, ਜੋ ਵੀ ਹੈ, ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾਂਦਾ?
ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਹ ਲੋਕਲ ਬੀਬੀਆਂ ਨੇ ਸਾਡੇ ਨਜ਼ਦੀਕੀ ਪਿੰਡਾਂ ਦੀਆਂ, ਉਹ ਕੰਮ ਕਰਦੀਆਂ ਨੇ। ਬਾਕੀ ਲੇਬਰ ਲੋੜ ਦੇ ਮੁਤਾਬਕ, ਜਿਵੇਂ ਗੁਡਾਈ ਦੇ ਟਾਈਮ 'ਤੇ ਵੱਖਰੀ ਲੱਗਦੀ ਆ, ਜਿਹੜੀ ਬਾਹਰ ਪ੍ਰੋਸੈਸਿੰਗ ਦੇ ਟਾਈਮ 'ਤੇ ਵਰਤੀ ਜਾਂਦੀ ਉਹ ਵੱਖਰੀ ਆ। ਤਕਰੀਬਨ ਵੀਹ ਕੁ ਬੰਦਿਆਂ ਨੂੰ ਕੰਮ ਜਿਹੜਾ ਨਾ ਸੀਜ਼ਨ 'ਤੇ ਮਿਲ ਜਾਂਦਾ ਜੀ।
ਤੁਹਾਡੇ ਪਰਿਵਾਰ 'ਚ ਕਿਹਦਾ ਕਿਹਦਾ ਸਹਿਯੋਗ ਆ ਤੁਹਾਨੂੰ ਇਸ ਸਾਰੇ ਕਾਰੋਬਾਰ ਦੇ ਵਿੱਚ?
ਮੇਰੇ ਪਰਿਵਾਰ ਦੇ ਮੈਂਬਰ ਕੁਝ ਮੈਨੂੰ ਇਹਦੇ 'ਚ ਕਾਫੀ ਸਹਿਯੋਗ ਦੇ ਰਹੇ ਆ। ਇਹ ਲੜਕੀ ਆ ਅਤੇ ਲੜਕੀ ਸਾਡਾ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਬਿਲਕੁਲ ਪੜ੍ਹੀ ਲਿਖੀ ਲੜਕੀ ਆ।
ਨੂੰਹਾਂ ਤੁਹਾਡੇ?
ਹਾਂਜੀ, ਨੂੰਹ ਆ ਸਾਡੀ, ਅਤੇ ਉਹ ਉਹ ਵੀ ਇਹਦੇ ਬਾਰੇ ਕਾਫੀ ਸਹਿਯੋਗ ਦੇ ਰਹੇ, ਬੇਟਾ ਉਹ ਵੀ ਦੇ ਰਹੇ।
ਬਾਪੂ ਜੀ, ਜਿਹੜੀ ਇਹ ਹਲਦੀ ਦਾ ਹਲਦੀ ਦਾ ਕੋਈ ਖਾਸ ਸੀਜ਼ਨ ਹੁੰਦਾ ਕਿ ਇਹ ਬਾਰਾਂ ਮਹੀਨੇ ਦੀ ਖੇਤੀ ਜਿਹੜੀ ਹੈ?
ਇਹ ਸੀਜ਼ਨਲ ਹੈ ਜੀ, ਇਹਦੀ ਫਰਵਰੀ ਦੇ ਵਿੱਚ ਪੁਟਾਈ ਹੁੰਦੀ ਆ ਅਤੇ ਮਾਰਚ ਅਪ੍ਰੈਲ ਦੇ ਵਿੱਚ ਇਹਦੀ ਪ੍ਰੋਸੈਸਿੰਗ ਹੁੰਦੀ ਆ।
ਤੁਸੀਂ ਆਪਣੀ ਵੀ ਲਗਾਈ ਦੀ ਹੈ ਕੋਈ?
ਹਾਂ ਜੀ, ਆਪ ਵੀ ਬੀਜਦਾ ਜੀ ਅਤੇ ਜਿਹੜੇ ਕਿਸਾਨ ਬੀਜਦੇ ਉਹਨਾਂ ਕੋਲੋਂ ਵੀ ਖਰੀਦਦੇ।
ਬੀਜ ਵਗੈਰਾ ਦਿੰਦੇ ਇਹਨਾਂ ਨੂੰ?
ਹਾਂਜੀ, ਬੀਜ ਵੀ ਕਿਸਾਨਾਂ ਨੂੰ ਦੇਈਦਾ ਜੀ।
ਕਿੱਥੋਂ ਕਿੱਥੋਂ ਤੱਕ ਤੁਹਾਡੇ ਜਿਹੜੇ ਬੀਜ ਹੈ ਚੱਲ ਜਾਂਦੇ ਪੰਜਾਬ 'ਚ ਕਿ ਪੰਜਾਬ ਤੋਂ ਬਾਹਰ ਵੀ ਜਾਂਦੇ ਕਿਤੇ?
ਨਹੀਂ, ਪੰਜਾਬ ਤੋਂ ਬਾਹਰ ਨਹੀਂ, ਹਰਿਆਣੇ 'ਚ ਕੁਝ ਲੋਕਾਂ ਨੇ ਲਏ ਬੀਜ ਖਰੀਦਿਆ ਮੇਰੇ ਕੋਲੋਂ ਅਤੇ ਬਾਕੀ ਪੰਜਾਬ 'ਚ ਹੀ ਆ ਜੀ।
ਇਹਦੀ ਵਿਕਰੀ ਕਿਸ ਤਰ੍ਹਾਂ ਕਰਦੇ ਹੋ?
ਵਿਕਰੀ ਲੋਕਲ ਵੀ ਹੈ ਅਤੇ ਬਾਹਰ ਅਮਰੀਕਾ, ਤੁਹਾਨੂੰ ਜਿਵੇਂ ਮੈਂ ਦੱਸ ਚੁੱਕਾ ਵੀ ਅਮਰੀਕਾ ਵੀ ਭੇਜੀ ਆ ਅਤੇ ਇੱਥੇ ਲੋਕਲ ਵੀ ਵਿਕਰੀ ਦੁਕਾਨਾਂ ਦੇ ਉੱਤੇ ਜਾਂ ਲੋਕੀ ਇੱਥੋਂ ਆ ਕੇ ਵੀ ਲੈ ਜਾਂਦੇ ਨੇ। ਇੱਕ ਗੱਡੀ ਛੋਟੀ ਜਿਹੀ ਰੱਖੀ ਆ, ਉਹ ਵੀ ਜਾ ਕੇ ਕਸਟਮਰ ਤੱਕ ਖੁਦ ਪਹੁੰਚਦੀ ਹੈ।